ਸ਼ਮਸ਼ਾਨ ਘਾਟ ਦੇ ਅਸੀਂ ਬਾਹਰ ਖੜ੍ਹੇ ਹਾਂ ਅਤੇ ਉਹਦੇ 'ਤੇ ਇੱਕ ਨਾ ਉਹ ਪੱਥਰ ਲੱਗਾ ਹੋਇਆ ਸੀ ਗ੍ਰਾਂਟ ਦਾ, ਉਹਦੇ 'ਤੇ ਲਿਖਿਆ ਸੀ ਐਸ ਸੀ ਸ਼ਮਸ਼ਾਨ ਘਾਟ। ਕਹਿੰਦੇ ਤਲਵਿੰਦਰ ਯਾਰ ਆਹ ਕੀ ਵੀ ਤੂੰ ਸਰਪੰਚ ਹੋਵੇਂ ਇੱਥੇ ਐਸ ਸੀ ਸ਼ਮਸ਼ਾਨ ਘਾਟ ਲਿਖਿਆ ਆ।
<laughs> ਹੂੰ।
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਜਦੋਂ ਸ਼ਾਇਦ ਤੁਸੀਂ ਅਗਲੀ ਵਾਰੀ ਆਵੋ ਨਾ ਉਦੋਂ ਤਾਈਂ ਇੱਥੇ ਐਸ ਸੀ ਸ਼ਮਸ਼ਾਨ ਘਾਟ ਨਹੀਂ ਲਿਖਿਆ ਹੋਊਗਾ, ਆਪਣੀ ਕੋਸ਼ਿਸ਼ ਹੈ ਕਿ ਆਪਾਂ ਇੱਕ ਕਰ ਲਈਏ। ਉਸ ਤੋਂ ਬਾਅਦ ਚਲੋ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਸਹਿਯੋਗ ਸਾਰੇ ਪਿੰਡ ਦਾ ਹੈ ਨਾ, ਕਾਲ ਕੀਤੀ, ਉਹਦੇ ਵਿੱਚ ਸਾਰੇ ਬੰਦਿਆਂ ਨੇ ਸੁਝਾਅ ਦਿੱਤੇ।
ਹੂੰ।
ਸੁਝਾਅ ਦੇਣ ਤੋਂ ਬਾਅਦ ਉਹ ਗ੍ਰਾਮ ਸਭਾ ਸੀ, ਗ੍ਰਾਮ ਸਭਾ ਦੇ ਵਿੱਚ ਮਤਾ ਪਿਆ, ਇਹ ਤੈਅ ਹੋ ਗਿਆ ਵੀ ਆਪਾਂ ਇੱਕ ਕਰ ਦੇਣੇ ਨੇ, ਜਿਹੜੇ ਇੱਕ ਕਰਨੇ ਨੇ ਉਹ ਤੈਅ ਕਰ ਲਿਆ ਆਪਾਂ ਵੀ ਆਹ ਇੱਕ ਕਰਨੇ ਨੇ ਹੈ ਨਾ, ਉਹਦੀ ਵੀ ਨਾਵ ਉਸਾਰੀ ਹੋਊਗੀ। ਅਤੇ ਉਹਦੇ ਬਾਰੇ ਇਹ ਸਾਰਾ ਕੁਛ ਕਹਿ ਦਿੱਤਾ ਗਿਆ ਬਈ ਪੰਜ ਲੱਖ ਇੱਕ ਪਰਿਵਾਰ ਨੇ ਦਿੱਤਾ, ਇੱਕ ਇੱਕ ਲੱਖ ਦੋ ਪਰਿਵਾਰਾਂ ਨੇ ਦਿੱਤਾ, ਸੱਤ ਅੱਠ ਲੱਖ ਰੁਪਈਆ ਸਾਡੇ ਕੋਲ ਆ ਗਿਆ ਵੀ ਅਸੀਂ ਨਾ ਇਹਨੂੰ ਸਿਰਫ ਇੱਕ ਨਹੀਂ ਕਰਾਂਗੇ, ਇਹਦੀ ਮੋਡੀਫਿਕੇਸ਼ਨ ਵੀ ਕਰਾਂਗੇ, ਇਹਨੂੰ ਜਿਹੜਾ ਉਹ ਇਲੈਕਟ੍ਰੀਕਲ ਵਾਲਾ ਬਣਾਵਾਂਗੇ, ਨਾਲ ਦੀ ਨਾਲ ਚੰਗਾ ਹਾਲ ਬਣਾਵਾਂਗੇ, ਉਹ ਸਾਰਾ ਕੁਛ ਕਰਾਂਗੇ।